ਹਾਂਜੀ ਬੱਚੇ, ਅੱਜ ਆਪਾਂ ਗੱਲ ਕਰਾਂਗੇ ਆਪਣੇ ਘਰ ਦੇ ਵਿੱਚ ਆਮ ਪਾਏ ਜਾਣ ਵਾਲੇ ਰਸੋਈ ਗੈਸ ਦੇ Cylinder ਬਾਰੇ। ਤਾਂ ਬੱਚੇ, ਇਹ ਰਸੋਈ ਗੈਸ ਦਾ Cylinder ਹੈ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਤਾਂ ਦੇਖੋ, ਇਹ Cylinder ਦੇ ਵਿੱਚ ਕੁਝ ਕੋਡ ਲਿਖੇ ਹੁੰਦੇ ਨੇ। ਉਹਨਾਂ ਕੋਡ ਤੋਂ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਇਹ Cylinder ਹੈ ਜਿਹੜਾ ਕਦੋਂ ਤੱਕ ਐਕਸਪਾਇਰ ਹੋਣ ਵਾਲਾ ਹੈ। ਜਿਸ ਤਰ੍ਹਾਂ ਕਿ ਇਸ Cylinder ਦੇ ਵਿੱਚ ਦੇਖੋ ਤੁਸੀਂ, ਆਹ ਸਾਈਡ ਦੇ ਉੱਤੇ ਆਹ ਇੱਕ ਕੋਡ ਲਿਖਿਆ ਹੈਗਾ ਡੀ ਟਵੰਟੀ ਥ੍ਰੀ। ਤਾਂ ਇਹ ਡੀ ਦਾ ਕੀ ਮਤਲਬ ਹੈ ਅਤੇ ਟਵੰਟੀ ਥ੍ਰੀ ਦਾ ਕੀ ਮਤਲਬ ਹੈ? ਤਾਂ ਬੱਚੇ, ਤੁਸੀਂ ਵੀ ਆਪਣੇ ਰਸੋਈ ਗੈਸ ਦੇ Cylinder 'ਤੇ ਜਦੋਂ ਇਸ ਸਾਈਡ 'ਤੇ ਦੇਖੋਗੇ ਅੰਦਰਲੇ ਪਾਸੇ, ਤਾਂ ਉੱਥੇ ਜਾਂ ਏ ਲਿਖਿਆ ਹੋਏਗਾ, ਜਾਂ ਬੀ ਲਿਖਿਆ ਹੋਏਗਾ, ਜਾਂ ਸੀ ਲਿਖਿਆ ਹੋਏਗਾ, ਜਾਂ ਡੀ ਲਿਖਿਆ ਹੋਏਗਾ। ਤਾਂ ਬੱਚੇ, ਏ ਦਾ ਕੀ ਮਤਲਬ ਹੁੰਦਾ? ਏ ਦਾ ਮਤਲਬ ਹੁੰਦਾ ਮਹੀਨਾ ਜਨਵਰੀ, ਫਰਵਰੀ ਅਤੇ ਮਾਰਚ। ਅਤੇ ਬੀ ਦਾ ਮਤਲਬ ਹੁੰਦਾ ਅਪ੍ਰੈਲ, ਮਈ, ਜੂਨ। ਅਤੇ ਸੀ ਦਾ ਮਤਲਬ ਹੁੰਦਾ ਜੁਲਾਈ, ਅਗਸਤ, ਸਤੰਬਰ। ਅਤੇ ਡੀ ਦਾ ਮਤਲਬ ਹੁੰਦਾ ਅਕਤੂਬਰ, ਨਵੰਬਰ, ਦਸੰਬਰ। ਅਤੇ ਜਿਹੜਾ ਪਿੱਛੇ ਇਹ ਤੇਈ ਲਿਖਿਆ, ਇਹ ਬੱਚੇ ਹੁੰਦਾ ਹੈਗਾ ਸਾਲ। ਤਾਂ ਜਿਸ ਤਰ੍ਹਾਂ ਕਿ ਇਹ ਜਿਹੜਾ Cylinder ਆਪਾਂ ਦੇਖ ਰਹੇ ਹਾਂ, ਇਹਦੇ ਉੱਤੇ ਡੀ ਟਵੰਟੀ ਥ੍ਰੀ ਲਿਖਿਆ, ਤਾਂ ਇਸ ਦਾ ਮਤਲਬ ਇਹ ਹੈ ਕਿ ਜਿਹੜਾ ਇਹ Cylinder ਹੈ, ਇਸ ਦੀ ਐਕਸਪਾਇਰੀ ਡੇਟ ਕਿੰਨੀ ਹੈਗੀ? ਦਸੰਬਰ ਤੇਈ ਤੱਕ। ਕਿ ਇਹ Cylinder ਜਿਹੜਾ ਹੈਗਾ ਦਸੰਬਰ ਤੇਈ ਤੱਕ ਵਰਤਿਆ ਜਾ ਸਕਦਾ ਹੈ। ਇਹ ਤੋਂ ਬਾਅਦ ਇਸ Cylinder ਦੀ ਮਿਆਦ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ ਅਤੇ ਇਹ Cylinder ਕੀ ਹੈ, ਐਕਸਪਾਇਰੀ ਹੋ ਜਾਏਗਾ। ਜੇ ਇਸ ਦੀ ਮਿਆਦ ਤੋਂ ਬਾਅਦ ਵੀ ਆਪਾਂ Cylinder ਨੂੰ ਲਗਾਤਾਰ ਵਰਤਦੇ ਰਹੀਏ ਤਾਂ ਇਹ Cylinder ਕਿਸੇ ਵੀ ਵੇਲੇ ਫਟ ਸਕਦਾ ਹੈ। ਤਾਂ ਇਸ ਲਈ ਅੱਗੇ ਤੋਂ ਜਦੋਂ ਵੀ ਤੁਸੀਂ ਕੋਈ Cylinder ਲੈਣਾ ਹੈਗਾ, ਤੁਹਾਡੇ ਘਰੇ ਕੋਈ Cylinder ਆਉਂਦਾ ਹੈਗਾ, ਤਾਂ ਤੁਸੀਂ Cylinder ਦੇ ਅੰਦਰਲੇ ਪਾਸੇ ਇਹ ਕੋਡ ਜ਼ਰੂਰ ਦੇਖਣਾ ਹੈ ਕਿ ਤੁਹਾਡਾ ਕੋਡ ਕੀ ਲਿਖਿਆ ਅਤੇ ਨਾਲ ਕਿਹੜਾ ਸਾਲ ਲਿਖਿਆ। ਤਾਂ ਇਸ ਤਰ੍ਹਾਂ ਤੁਹਾਨੂੰ ਸੌਖੇ ਹੀ ਅੰਦਾਜ਼ਾ ਲੱਗ ਜਾਏਗਾ ਕਿ ਜਿਹੜਾ ਤੁਹਾਡਾ Cylinder ਆ ਉਹ ਕਦੋਂ ਤੱਕ ਐਕਸਪਾਇਰ ਹੋਣ ਵਾਲਾ ਹੈ। ਅੱਛਾ ਬੱਚੇ, ਇਸ ਤੋਂ ਬਾਅਦ ਹੋਰ ਦੇਖੋ, ਤੁਸੀਂ ਤੁਸੀਂ ਦੇਖਿਆ ਹੋਣਾ ਕਿ Cylinder ਦੇ ਨਿਚਲੇ ਪਾਸੇ ਇਹ ਗਲੀਆਂ ਕੱਢੀਆਂ ਹੋਈਆਂ ਨੇ। ਤੁਸੀਂ ਕਿਸੇ ਵੀ ਕੰਪਨੀ ਦਾ Cylinder ਲੈ ਲੈਂਦੇ ਹੋ, ਉਹਦੇ ਨੀਚੇ ਤੁਸੀਂ ਦੇਖਦੇ ਹੋਗੇ ਤੁਹਾਨੂੰ ਛੇਦ ਨਜ਼ਰ ਆਉਣਗੇ। ਤਾਂ ਇਹ ਗਲੀਆਂ ਜਾਂ ਛੇਦ ਕਿਉਂ ਕੱਢੇ ਹੁੰਦੇ ਨੇ? ਤਾਂ ਬੱਚੇ, ਇਹ ਛੇਦ ਕੱਢਣ ਦਾ ਮਕਸਦ ਇਹ ਹੈ ਕਿ Cylinder ਦੇ ਨੀਚੇ ਹਵਾ ਜਿਹੜੀ ਹੈਗੀ ਉਹ ਕ੍ਰੋਸ ਹੁੰਦੀ ਰਹੇ। ਕਈ ਵਾਰ ਆਪਾਂ ਪੋਚਾ ਲਗਾ ਕੇ ਉੱਤੇ Cylinder ਰੱਖਿਆ ਹੁੰਦਾ ਹੈਗਾ, ਤਾਂ ਜੇ Cylinder ਦੇ ਨੀਚੇ ਗਲੀਆਂ ਨਹੀਂ ਹੋਣਗੀਆਂ ਤਾਂ ਉੱਥੇ ਫਰਸ਼ ਗਿੱਲਾ ਹੋਣ ਕਰਕੇ ਜਿਹੜਾ ਉੱਥੇ Cylinder ਨੂੰ ਸਿੱਲ੍ਹੀ ਹਵਾ ਮਿਲੇਗੀ, ਜਿਹਦੇ ਨਾਲ ਕੀ ਹੈਗਾ Cylinder ਜਿਹੜਾ ਨੀਚੋਂ ਗਲ ਸਕਦਾ ਹੈ। ਤਾਂ ਇਸ ਲਈ ਹਵਾ ਦੀ ਕ੍ਰੋਸਿੰਗ ਕਰਨ ਦੇ ਲਈ Cylinder ਦੇ ਹੇਠਲੇ ਪਾਸੇ ਇਹ ਗਲੀਆਂ ਕੱਢੀਆਂ ਹੁੰਦੀਆਂ ਨੇ।
ਹਾਂਜੀ ਬੱਚੇ, ਤੁਸੀਂ ਇੱਕ ਗੱਲ ਹੋਰ ਨੋਟ ਕੀਤੀ ਹੋਣੀ ਹੈ ਕਿ ਜਿਹੜੇ ਇਹ ਆਪਣੇ ਗੈਸ Cylinder ਹੁੰਦੇ ਨੇ, ਇਹ ਜ਼ਿਆਦਾਤਰ ਲਾਲ ਰੰਗ ਦੇ ਹੀ ਹੁੰਦੇ ਨੇ। ਤਾਂ ਇਹਨਾਂ ਦਾ ਲਾਲ ਰੰਗ ਕਿਉਂ ਹੁੰਦਾ ਬੱਚੇ? ਕਿਉਂਕਿ ਆਪਾਂ ਨੂੰ ਪਤਾ ਹੈ ਵੀ ਜਿਹੜਾ ਲਾਲ ਰੰਗ ਹੈ, ਇਹ ਖਤਰੇ ਦੀ ਨਿਸ਼ਾਨੀ ਹੈ ਅਤੇ ਇਸ ਤਰ੍ਹਾਂ ਲਾਲ ਰੰਗ ਇਹ ਦਰਸਾਉਂਦਾ ਕਿ ਜਿਹੜਾ ਇਹ Cylinder ਹੈ, ਇਹ ਇੱਕ ਜਲਨਸ਼ੀਲ ਪਦਾਰਥ ਹੈ, ਇਸ ਲਈ ਇਸ ਨੂੰ ਧਿਆਨ ਨਾਲ ਵਰਤਣਾ ਚਾਹੀਦਾ। ਇਹ ਇੱਕ ਖਤਰੇ ਦੀ ਨਿਸ਼ਾਨੀ ਨੂੰ ਦਰਸਾਉਂਦਾ ਲਾਲ ਰੰਗ। ਅਤੇ ਦੂਜੀ ਗੱਲ ਹੈ ਕਿ ਜਦੋਂ ਵੀ ਕੋਈ Cylinder ਵਾਲੀ ਗੱਡੀ ਆਪਣੇ ਅੱਗੇ Cylinder ਲੈ ਕੇ ਜਾ ਰਹੀ ਹੈ, ਤਾਂ ਇਹ ਲਾਲ ਰੰਗ ਹੈ ਜਿਹੜਾ, ਇਹ ਧੂੰਏਂ ਦੇ ਵਿੱਚ ਅਤੇ ਧੁੰਦ ਦੇ ਵਿੱਚ ਵੀ ਕੀ ਇਹ ਨਜ਼ਰ ਆ ਜਾਂਦਾ, ਜਿਹਦੇ ਨਾਲ ਕਿ ਆਪਣਾ ਬਚਾਅ ਹੋ ਸਕਦਾ ਹੈ। ਅਤੇ ਇਹ ਲਾਲ ਰੰਗ ਇਸੇ ਲਈ ਕੀਤਾ ਜਾਂਦਾ ਤਾਂ ਕਿ ਜਿਹੜੇ ਦੂਜੇ Cylinder ਨੇ, ਉਹਨਾਂ ਤੋਂ ਇਹ ਵੱਖਰਾ ਨਜ਼ਰ ਆ ਸਕੇ, ਤਾਂ ਕਿ ਗਲਤੀ ਦੇ ਨਾਲ ਇਹ Cylinder ਹੈ ਜਿਹੜੀ ਇਹ ਕਿਸੇ ਹੋਰ ਗੈਸ ਦੇ ਲਈ ਨਾ ਵਰਤਿਆ ਜਾ ਸਕੇ। ਇਸ ਲਈ ਜਿਹੜਾ ਆਪਣਾ ਘਰੇਲੂ ਵਰਤੋਂ ਦੇ ਲਈ L P G gas cylinder ਹੁੰਦਾ, ਇਹ ਹਮੇਸ਼ਾ ਲਾਲ ਰੰਗ ਦਾ ਹੁੰਦਾ। ਤਾਂ ਬੱਚੇ, ਉਮੀਦ ਕਰਦੇ ਹਾਂ ਕਿ ਇਹ ਜਿਹੜੀ ਜਾਣਕਾਰੀ ਹੈ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ। ਧੰਨਵਾਦ।